agra ਦੇ ਵਿੱਚ tajmahal ਸਾਰਿਆਂ ਨੂੰ ਪਤਾ, ਦੂਰੋਂ ਦੂਰੋਂ ਲੋਕ ਜਿਹੜੇ ਆ tajmahal ਵੇਖਣ ਆਉਂਦੇ ਆ, ਕਿਉਂਕਿ ਇਹ ਇੱਕ ਮੁਹੱਬਤ ਦੀ ਨਿਸ਼ਾਨੀ ਵੀ ਇਹਨੂੰ ਕਿਹਾ ਜਾਂਦਾ ਕਿ ਸ਼ਾਹਜਹਾਂ ਨੇ ਆਪਣੀ ਬੇਗਮ ਮੁਮਤਾਜ਼ ਮਹਿਲ ਦੀ ਯਾਦ ਦੇ ਵਿੱਚ ਇਹ ਜਿਹੜਾ tajmahal ਆ ਇਹ ਉਸਾਰਿਆ ਸੀਗਾ। ਦੂਰੋਂ ਦੂਰੋਂ ਲੋਕਾਂ ਦੀ ਬੜੀ ਇੱਛਾ ਹੁੰਦੀ ਹੈ। ਬਾਜੇ ਵੇਲੇ ਕੋਈ ਬੰਦਾ ਜਿਹੜਾ ਉਹ agra ਵੈਸੇ ਹੀ ਕਿਸੇ ਕੰਮ ਦੇ ਸਿਲਸਿਲੇ 'ਚ ਗਿਆ ਹੁੰਦਾ ਤੇ ਉਹਨੂੰ ਲੱਗਦਾ ਕਿ ਚੱਲ ਠੀਕ ਆ ਯਾਰ, ਦੇ 2-4 ਘੰਟੇ ਹੋਰ ਲੱਗਦੇ ਆ ਜਾਂ ਇੱਕ ਰਾਤ ਮੇਰੀ ਅਗਰ ਹੋਰ ਲੱਗ ਜਾਂਦੀ ਆ, ਕਿਸੇ ਹੋਟਲ 'ਚ ਰਹਿ ਲਾਂਗੇ, ਕਿਸੇ ਲੌਜ 'ਚ ਰਹਿ ਲਾਂਗੇ ਤੇ ਆਪਾਂ tajmahal ਜਿਹੜਾ ਇਹ ਜ਼ਰੂਰ ਦੇਖ ਜਾਈਏ, ਇੱਕ ਫੋਟੋ ਯਾਦਗਾਰੀ ਖਿਚਾ ਲਈਏ ਤਾਂ ਜੋ ਉਹਨੂੰ ਵੱਡਾ ਕਰਕੇ ਫਰੇਮ ਜਿਹੜਾ ਉਹਦਾ ਮੜਾ ਕੇ ਉਹਨੂੰ ਆਪਣੀ ਯਾਦ ਦੇ ਵਿੱਚ ਰੱਖਾਂਗੇ, ਜਾਂ ਅੱਜ ਕੱਲ੍ਹ ਫੇਸਬੁੱਕ ਤੇ ਅਪਲੋਡ ਕਰ ਦਿਆਂਗੇ ਵੀ ਅਸੀਂ ਵੀ ਦੇਖੋ ਜੀ ਫਲਾਣੀ ਤਰੀਕ ਨੂੰ ਫਲਾਣੇ ਦੋਸਤਾਂ ਦੇ ਨਾਲ ਜਾਂ ਪਰਿਵਾਰ ਦੇ ਨਾਲ tajmahal ਦੇਖਣ ਗਏ ਸੀ ਤੇ ਇਹ ਸਾਡੀ ਇੱਕ ਯਾਦਗਾਰੀ ਫੋਟੋ ਹੈ। ਬੜਾ ਲੋਕਾਂ ਨੂੰ ਇਹ ਚਾਅ ਹੁੰਦਾ ਤੇ ਹੋਵੇ ਵੀ ਕਿਉਂ ਨਾ, ਦੁਨੀਆ ਦੇ ਇੱਕ ਅਜੂਬਿਆਂ ਚੋਂ ਅਜੂਬਾ ਵਾ tajmahal, ਕੋਈ ਇਹੋ ਜਿਹੀ ਵੀ ਗੱਲ ਨਹੀਂ ਹੈਗੀ। ਹੁਣ ਇਹਦੇ ਮੁਤਲਕ ਫਿਲਮਾਂ ਵੀ ਬਹੁਤ ਬਣੀਆਂ ਤੇ ਗੀਤ ਵੀ ਬਹੁਤ ਬਣੇ ਆ। ਮੈਂ ਇਹ ਤੋਂ ਪਹਿਲਾਂ ਤੁਹਾਨੂੰ ਖਬਰ ਦੱਸਾਂ, ਮੈਨੂੰ ਇੱਕ ਗੀਤ ਯਾਦ ਆ ਗਿਆ। tajmahal film ਦਾ ਹੀ ਗੀਤ ਹੈ, ਬਹੁਤ ਪੁਰਾਣਾ ਗੀਤ ਹੈ। ਉਹਦੇ ਗੀਤ ਦੇ ਇਦਾਂ ਬੋਲ ਸੀਗੇ ਵੀ ਜੋ ਬਾਤ ਤੁਝ ਮੇ ਹੈ ਉਹ ਤੇਰੀ ਤਸਵੀਰ ਮੇ ਨਹੀਂ। ਵਾਕਿਆ ਗੱਲ ਵੀ ਠੀਕ ਆ ਵੀ ਜਿਹੜਾ tajmahal ਵੇਖਣ ਦਾ ਨਜ਼ਾਰਾ ਉੱਥੇ ਪਹੁੰਚ ਕੇ ਆਉਣਾ, ਜਿਹੜਾ ਉੱਥੇ ਅਸੀਂ tajmahal ਦੀ ਜਿਹੜੀ ਮੀਨਾਕਾਰੀ ਹੈ ਜਾਂ ਜਿਹੜੀ ਇਮਾਰਤ ਉਸਾਰੀ ਗਈ ਆ ਉਹਨੂੰ ਦੇਖਣ ਦਾ ਮਜ਼ਾ ਉੱਥੇ ਖੜ੍ਹ ਕੇ ਆਉਣਾ, ਉਹ ਫੋਟੋ ਦੇ ਵਿੱਚ ਤੇ ਆਉਣਾ ਨਹੀਂ। ਹੁਣ ਹੋਇਆ ਕੀ ਕਿ ਹਰਿਆਣੇ ਤੋਂ ਇੱਕ ਜਿਹੜਾ ਕਹਿ ਲਈਏ ਮੁਲਜ਼ਮ, ਇਹਦੀ ਪੇਸ਼ੀ ਸੀਗੀ agra ਦੀ ਅਦਾਲਤ ਦੇ ਵਿੱਚ। haryanapolice ਦੇ ਦੋ ਜਵਾਨ ਜਿਹੜੇ ਆ ਇਹਨੂੰ ਲੈ ਕੇ agra ਚੱਲ ਜਾਂਦੇ ਆ ਕਿਉਂਕਿ ਉੱਥੇ ਮਾਨਯੋਗ ਅਦਾਲਤ ਦੇ ਵਿੱਚ ਇਸ ਸ਼ਖਸ ਦੀ ਪੇਸ਼ੀ ਸੀਗੀ। ਹੁਣ ਇਹ ਸ਼ਖਸ agra ਜ਼ਿੰਦਗੀ 'ਚ ਪਹਿਲੀ ਵਾਰ ਗਿਆ ਸੀ ਤੇ ਵਿਚਾਰਾ ਗਿਆ ਵੀ ਪੇਸ਼ੀ ਤੇ ਸੀਗਾ। ਇਹਨੇ haryanapolice ਦੇ ਜਿਹੜੇ ਦੋ ਜਵਾਨ ਇਹਦੇ ਨਾਲ ਸੀਗੇ ਉਹਨਾਂ ਦੀ ਬੇਨਤੀ ਕੀਤੀ, ਉਹਨਾਂ ਦਾ ਮਿੰਨਤ ਤਰਲਾ ਮਾਰਿਆ, ਕਹਿੰਦਾ ਯਾਰ ਪਤਾ ਨਹੀਂ ਜ਼ਿੰਦਗੀ 'ਚ ਮੁੜ ਕੇ ਸਬੱਬ ਬਣਨਾ ਕਿ ਨਹੀਂ ਬਣਨਾ ਆਗਰੇ ਆਉਣ ਦਾ, ਆਗਰੇ ਤੇ ਆਪਾਂ ਆਏ ਹੋਏ ਆ, ਗੱਡੀ ਮਾੜੀ ਜੀ ਆਪਾਂ tajmahal ਵੱਲ ਘੁਮਾ ਲੈਂਦੇ ਆ, ਕੋਰਟ ਤੋਂ ਆਪਾਂ ਵਿਹਲੇ ਹੋ ਹੀ ਗਏ ਆ, ਟਾਈਮ ਸਿਰ ਹੀ ਵਿਹਲੇ ਹੋ ਗਏ ਆ, ਤੇ ਮੈਨੂੰ ਤੁਸੀਂ tajmahal ਹੀ ਵਿਖਾ ਦਿਓ। ਉਹ ਪੁਲਿਸ ਵਾਲੇ ਵੀ ਬੰਦੇ ਭਲੇ ਹੋਣੇ ਆ, ਥੋੜ੍ਹੇ ਹਮਦਰਦ ਜੇ ਹੋਣੇ ਆ, ਥੋੜ੍ਹੇ ਇਨਸਾਨ ਹੋਣਗੇ। ਉਹ ਕਹਿੰਦੇ ਯਾਰ ਗੱਲ ਤੇ ਇਹਦੀ ਸਹੀ ਹੈ, ਵਿਚਾਰਾ ਕੇਸਾਂ 'ਚ ਉਲਝਿਆ ਪਿਆ, ਜੇ ਇਹਨੂੰ ਸਜ਼ਾ ਹੋ ਗਈ 10, 15, 20 ਸਾਲ ਇਹਨੇ ਜਿਹੜਾ ਇੱਥੇ ਬੱਝਿਆ ਰਹਿਣਾ, ਤੇ ਗੱਲ ਇਹਦੀ ਵੀ ਸਹੀ ਹੈ, ਪਰ ਇੱਕ ਪਾਸੇ ਹੁਣ ਇਹਨੂੰ ਹੱਥਕੜੀ ਵੀ ਲੱਗੀ ਹੋਈ ਹੈ ਤੇ ਕਰੀਏ ਕੀ ਇਹਦਾ। tajmahal ਦੀ ਅਗਲੇ ਨੇ ਮੰਗ ਰੱਖ ਦਿੱਤੀ ਹੈ, ਕਹਿੰਦਾ ਯਾਰ ਮੈਨੂੰ tajmahal ਵਿਖਾ ਦਿਓ। ਉਹ ਪੁਲਿਸ ਵਾਲਿਆਂ ਨੂੰ ਉਸ ਕੈਦੀ ਦੇ ਉੱਤੇ, ਉਸ ਜਿਹੜਾ ਮੁਜਰਮ ਸੀਗਾ ਜਿਹਨੂੰ ਉਹ ਲੈ ਕੇ ਗਏ ਸੀਗੇ ਨਾਲ ਕੋਰਟ ਦੇ ਵਿੱਚ ਪੇਸ਼ ਕਰਾਉਣ, ਉਹਨਾਂ ਨੂੰ ਤਰਸ ਆ ਗਿਆ। ਉਹਨਾਂ ਗੱਡੀ tajmahal ਵੱਲ ਨੂੰ ਪਾ ਲਈ। tajmahal ਜਦੋਂ ਪਹੁੰਚਦੇ ਆ ਤੇ ਤਕਰੀਬਨ ਲੋਕਾਂ ਨੂੰ ਪਤਾ ਵੀ tajmahal ਦੇ ਵਿੱਚ ਜਦੋਂ ਅਸੀਂ ਐਂਟਰੀ ਲੈਣੀ ਹੁੰਦੀ ਆ ਤਾਂ ਉੱਥੇ ਇੱਕ ਟਿਕਟ ਲੱਗਦੀ ਆ। ਉੱਥੇ CISF ਦੇ ਜਵਾਨ ਆ, ਪਲੱਸ ASI ਯਾਨੀ ਕਿ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਇੱਕ ਮਹਿਕਮਾ ਜਿਹੜਾ ਪੁਰਾਣੀਆਂ ਇਮਾਰਤਾਂ ਦੀ ਦੇਖਭਾਲ ਕਰਦਾ, ਉਹਨਾਂ ਦੇ ਵੀ ਜਿਹੜਾ ਸਟਾਫ ਮੈਂਬਰ ਆ ਉਹ ਬੈਠੇ ਹੁੰਦੇ ਆ।
ਜਦੋਂ ਇਹ ਉਸ ਕੈਦੀ ਨੂੰ ਲੈ ਕੇ ਉੱਥੇ ਪਹੁੰਚਦੇ ਆ ਤੇ ਹੱਥਕੜੀ ਲੱਗੀ ਹੁੰਦੀ ਆ, ਤੇ ਇਹਨਾਂ ਨੂੰ CISF ਦੇ ਜਵਾਨ ਕਹਿੰਦੇ, ਤੁਸੀਂ ਕਿੱਧਰ ਆ ਗਏ? ਇਹ ਉਹਨਾਂ ਨੂੰ ਵੀ ਇਦਾਂ ਹੀ ਦੱਸ ਦਿੰਦੇ ਆ, ਕਹਿੰਦੇ ਯਾਰ ਇਹਦੀ ਇੱਛਾ ਹੈਗੀ ਆ ਵੀ tajmahal ਕਹਿੰਦਾ ਮੈਂ ਘੁੰਮ ਕੇ ਜਾਣਾ, ਮੈਂ ਵੇਖਣਾ। ਉਹ ਕਹਿੰਦੇ ਯਾਰ ਤੁਸੀਂ ਜਾ ਹੀ ਨਹੀਂ ਸਕਦੇ, ਗੱਲ ਤੇ ਵੈਸੇ ਸਹੀ ਹੈ ਵੀ ਤੁਸੀਂ ਤਾਂ ਇਹਨੂੰ ਪੇਸ਼ੀ ਵਾਸਤੇ ਲਿਆਏ ਹੋ, ਪੇਸ਼ੀ ਭੁਗਤ ਲਈ ਆ ਤੇ ਤੁਸੀਂ ਵਾਪਸ ਜਾਓ ਹਰਿਆਣੇ, ਤੁਸੀਂ ਇੱਥੇ ਕੀ ਕਰਦੇ ਪਏ? ਉਹ ਕਹਿੰਦੇ ਯਾਰ ਕੋਈ ਗੱਲ ਨਹੀਂ, ਇਹਦੀ ਵੀ ਟਿਕਟ ਅਸੀਂ ਲੈ ਲੈਂਦੇ ਆ, ਬਈ ਤੂੰ ਸਾਨੂੰ ਟਿਕਟ ਦੇ ਦੇ। ਉਹ ਜਦੋਂ ਲੋਕ ਉੱਥੇ ਖੜੇ ਸਾਰਾ ਕੁਝ ਦੇਖਦੇ ਆ ਤੇ ਇਹ ਸਾਰਾ ਵਾਕਿਆ ਜਿਹੜਾ ਲੋਕਾਂ ਦੇ ਮੋਬਾਈਲ ਦੇ ਵਿੱਚ ਕੈਦ ਹੋ ਜਾਂਦਾ। ਨਾ ਤਾਂ CISF ਵਾਲੇ ਯਾਨੀ ਕਿ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਜਿਹੜੇ ਮੁਲਾਜ਼ਮ ਆ ਇਹਨਾਂ ਨੂੰ ਟਿਕਟ ਦਿੰਦੇ ਆ, ਨਾ ਹੀ ASI department, Archaeological Survey of India ਇਹਨਾਂ ਨੂੰ ਟਿਕਟ ਦਿੰਦਾ, ਤੇ ਇਹਨਾਂ ਵਿਚਾਰਿਆਂ ਨੂੰ ਬਰੰਗ ਜਿਹੜਾ ਉੱਥੋਂ ਵਾਪਸ ਆਉਣਾ ਪੈਂਦਾ। ਹੁਣ ਜਦੋਂ ਇਹ ਸਾਰਾ ਕੁਝ ਮਾਜਰਾ ਚੱਲ ਰਿਹਾ ਸੀ ਤਾਂ ਲੋਕਾਂ ਦੇ ਮੋਬਾਈਲ ਦੇ ਵਿੱਚ ਇਹ ਸਾਰਾ ਮਾਜਰਾ ਕੈਦ ਹੋ ਗਿਆ। ਹਾਲਾਂਕਿ ਇਸ ਦੌਰਾਨ ਪੁਲਿਸ ਵਾਲਿਆਂ ਨੇ ਇਹਦੀ ਹੱਥਕੜੀ ਵੀ ਛੱਡ ਦਿੱਤੀ ਵੀ ਇਹ ਨਾ ਲੱਗੇ ਵੀ ਇਹ ਸਾਡੇ ਨਾਲ ਆ। ਇੱਥੇ ਦੇਖੋ ਕਿੱਡਾ ਵਾਕਿਆ ਵੀ ਉਹਨੂੰ ਉਦਾਂ ਹੀ ਇਕੱਲੇ ਨੂੰ ਛੱਡ ਦਿੱਤਾ ਵੀ ਜੇ ਉਹ ਭੱਜ ਜਾਵੇ ਤੇ ਹੋਰ ਜਿਹੜਾ ਰਫੜ ਪੈ ਜਾਵੇ। ਪਹਿਲਾਂ ਰਫੜ ਪਾ ਹੀ ਲਿਆ ਵੀ ਉਸ ਬੰਦੇ ਨੂੰ ਤੁਸੀਂ agra ਲੈ ਗਏ ਹੋ। ਹਾਲਾਂ ਉਹਦੀ ਇੱਛਾ ਸੀਗੀ ਵਿਚਾਰੇ ਦੀ ਵੀ ਚਲੋ agra ਘੁੰਮ ਆਈਏ, ਪਰ ਜਦੋਂ ਉਹਦੀ ਹੱਥਕੜੀ ਛੱਡ ਦਿੱਤੀ ਇਹਨਾਂ ਨੇ ਤੇ ਇਹ ਮਾਮਲਾ ਹੋਰ ਵਿਗੜ ਗਿਆ। ਫਿਰ ਬਾਅਦ ਚੋਂ ਇਹ ਸਾਰੇ ਜਾਣੇ ਇਹਨਾਂ ਚੋਂ ਭੱਜਿਆ ਭੁੱਜਿਆ ਕੋਈ ਨਹੀਂ, ਆਪਣੀ ਉਸੇ ਗੱਡੀ 'ਚ ਬੈਠੇ ਜਿਹੜੀ ਗੱਡੀ 'ਚ ਇਹ ਪੇਸ਼ੀ ਭੁਗਤਣ ਗਏ ਸੀ ਤੇ ਵਾਪਸ ਹਰਿਆਣੇ ਵੱਲ ਨੂੰ ਆ ਗਏ। ਹੁਣ ਦੇਖਦੇ ਹਾਂ ਹਰਿਆਣਾ ਦੇ ਜਿਹੜੇ ਪੁਲਿਸ ਅਫਸਰ ਆ, ਇਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਆ, ਇਹਨਾਂ ਦੇ ਖਿਲਾਫ ਹੁਣ ਕੀ ਕਾਰਵਾਈ ਕਰਦੇ ਆ। ਪਰ ਉਸ ਵਿਚਾਰੇ ਕੈਦੀ ਦਾ agra ਵੇਖਣ ਦਾ ਜਿਹੜਾ ਸੁਪਨਾ ਉਹ ਫਿਲਹਾਲ ਪੂਰਾ ਨਹੀਂ ਹੋਇਆ।
Subscribe to Oneindia channel and never miss an update.